ਮਹਾਰਾਜਾ ਰਣਜੀਤ ਸਿੰਘ ਸਿੱਖ ਸਾਮਰਾਜ ਦੇ ਬਾਨੀ ਅਤੇ ਪਹਿਲੇ ਮਹਾਰਾਜਾ ਸੀ, ਜਿਸ ਨੇ ਅਠਾਰਾਂ ਸੌ ਇੱਕ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਤੱਕ ਆਪਣੀ ਮੌਤ ਤੱਕ ਰਾਜ ਕੀਤਾ। ਉੱਨੀਵੀਂ ਸਦੀ ਦੇ ਆਰੰਭ ਦੇ ਵਿੱਚ ਉੱਤਰ ਪੱਛਮੀ ਭਾਰਤ ਉਪ ਮਹਾਦੀਪ ਤੱਕ ਇਸ ਨੇ ਰਾਜ ਕੀਤਾ। ਰਣਜੀਤ ਸਿੰਘ ਸ਼ੁਕਰਚਰੀਆ ਮਿਸਲ ਦੇ ਸਰਦਾਰ ਮਹਾ ਸਿੰਘ ਦਾ ਪੁੱਤਰ ਸੀ। ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਈਸਵੀ ਦੇ ਵਿੱਚ ਪੰਜਾਬ ਦੇ ਸੂਬਾ ਸ਼ਹਿਰ ਗੁਜਰਾਂਵਾਲਾ ਦੇ ਵਿੱਚ ਇਹ ਜੰਮਿਆ ਸੀ, ਜੋ ਕਿ ਅੱਜਕੱਲ ਪਾਕਿਸਤਾਨ ਦੇ ਵਿੱਚ ਹੈ। ਉਸ ਦਾ ਸੰਬੰਧ ਜੱਟ ਬਰਾਦਰੀ ਦੇ ਨਾਲ ਸੀ। ਉਹ ਬਚਪਨ ਦੇ ਵਿੱਚ ਹੀ ਚੇਚਕ ਦੀ ਬਿਮਾਰੀ ਤੋਂ ਗ੍ਰਸਤ ਹੋ ਗਿਆ, ਜਿਸ ਦੇ ਨਾਲ ਉਸ ਦੀ ਖੱਬੀ ਅੱਖ ਰਹਿ ਗਈ ਸੀ ਤੇ ਇਸ ਦੇ ਨਾਲ ਹੀ ਉਸ ਨੂੰ ਕਿਤੇ ਨਾ ਕਿਤੇ ਖੱਬੀ ਅੱਖ ਤੋਂ ਦਿਖਣਾ ਬੰਦ ਹੋ ਗਿਆ ਸੀ। ਮਹਾਰਾਜਾ ਰਣਜੀਤ ਸਿੰਘ ਦੇ ਸ਼ੁਰੂਆਤੀ ਕਿਸ਼ੋਰੀ ਸਾਲਾਂ ਦੇ ਵਿੱਚ ਉਸ ਦੇ ਪਿਤਾ ਦੀ ਮੌਤ ਤੋਂ ਬਾਅਦ ਰਣਜੀਤ ਸਿੰਘ ਨੇ ਅਫਗਾਨਾਂ ਨੂੰ ਕੱਢਣ ਦੇ ਲਈ ਕਈ ਯੁੱਧ ਲੜੇ। ਇੱਕੀ ਸਾਲ ਦੀ ਉਮਰ ਦੇ ਵਿੱਚ ਪੰਜਾਬ ਦਾ ਮਹਾਰਾਜਾ ਘੋਸ਼ਿਤ ਕੀਤਾ ਗਿਆ ਸੀ। ਉਸ ਦਾ ਸਾਮਰਾਜ ਅਠਾਰਾਂ ਸੌ ਉਨਤਾਲੀ ਤੱਕ ਉਸ ਦੀ ਅਗਵਾਈ ਹੇਠ ਪੰਜਾਬ ਖੇਤਰ ਦੇ ਵਿੱਚ ਵੱਧਦਾ ਰਿਹਾ। ਮਹਾਰਾਜਾ ਰਣਜੀਤ ਸਿੰਘ ਦੀ ਖਾਲਸਾ ਫੌਜ ਦੇ ਵਿੱਚ ਹਰ ਤਰ੍ਹਾਂ ਦਾ ਮੁਲਾਜ਼ਮ ਸੀ, ਚਾਹੇ ਉਹ ਸਿੱਖ ਸੀ, ਹਿੰਦੂ ਸੀ, ਮੁਸਲਮਾਨ ਸੀ ਜਾਂ ਯੂਰੋਪੀਅਨ ਸੀ। ਉਸ ਦੀ ਵਿਰਾਸਤ ਦੇ ਵਿੱਚ ਸਿੱਖ ਸੱਭਿਆਚਾਰਕ ਅਤੇ ਕਲਾਤਮਕ ਪੁਨਰਜਾਗਰਣ ਦਾ ਦੌਰ ਵੀ ਸ਼ਾਮਿਲ ਸੀ, ਜਿਸ ਵਿੱਚ ਅੰਮ੍ਰਿਤਸਰ ਦੇ ਵਿੱਚ ਹਰਿਮੰਦਰ ਸਾਹਿਬ ਦੇ ਨਾਲ ਨਾਲ ਤਖਤ ਸ਼੍ਰੀ ਪਟਨਾ ਸਾਹਿਬ ਬਿਹਾਰ ਅਤੇ ਹਜੂਰ ਸਾਹਿਬ ਨਾਂਦੇੜ ਮਹਾਰਾਸ਼ਟਰ ਸਮੇਤ ਹੋਰ ਪ੍ਰਮੁੱਖ ਗੁਰਦੁਆਰਿਆਂ ਦੀ ਵੀ ਉਸਨੇ ਅਗਵਾਈ ਕੀਤੀ ਅਤੇ ਉਸ ਦੀ ਸਰਪ੍ਰਸਤੀ ਹੇਠ ਮੁੜ ਨਿਰਮਾਣ ਵੀ ਸ਼ਾਮਿਲ ਹੋਏ ਸਨ। ਮਹਾਰਾਜਾ ਰਣਜੀਤ ਸਿੰਘ ਨੂੰ ਸ਼ੇਰੇ ਪੰਜਾਬ, ਯਾਨੀ ਕਿ ਪੰਜਾਬ ਦਾ ਸ਼ੇਰ ਆਖਿਆ ਜਾਂਦਾ ਸੀ ਅਤੇ ਸਰਕਾਰੇ ਵੱਲਾ, ਯਾਨੀ ਕਿ ਸਰਕਾਰ ਦਾ ਮੁਖੀ ਵਰਗੇ ਖਿਤਾਬਾਂ ਦੇ ਨਾਲ ਜਾਣਿਆ ਜਾਂਦਾ ਸੀ। ਅਹਿਮਦ ਸ਼ਾਹ ਅਬਦਾਲੀ ਕਾਬਲ ਤੋਂ ਪੰਜਾਬ ਆਇਆ ਅਤੇ ਪਾਣੀਪਤ ਦੀ ਤੀਜੀ ਲੜਾਈ ਲੜੀ ਅਤੇ ਮਰਹੱਟਿਆਂ ਨੂੰ ਫੈਸਲਾ ਮਿਲਿਆ ਕਿ ਉਹਨਾਂ ਨੂੰ ਸ਼ਿਕਸਤ ਖਾਣੀ ਪਈ ਅਤੇ ਪੰਜਾਬ ਆਪਣੀ ਸਲਤਨਤ ਦੇ ਵਿੱਚ ਉਹਨਾਂ ਨੇ ਸ਼ਾਮਿਲ ਕਰ ਲਿਆ। ਰਣਜੀਤ ਸਿੰਘ ਦੇ ਦਾਦਾ ਚੜ੍ਹਤ ਸਿੰਘ ਅਤੇ ਦੂਜੇ ਸਿੰਘ ਸਰਦਾਰਾਂ ਨੇ ਅਹਿਮਦ ਸ਼ਾਹ ਅਬਦਾਲੀ ਦਾ ਪੰਜਾਬ ਆਣਾ ਪਸੰਦ ਨਹੀਂ ਸੀ। ਲਾਹੌਰ ਦੀ ਫਤਿਹ ਵੇਲੇ ਮੁਸਲਮਾਨਾਂ ਦਾ ਸ਼ਹਿਰ ਅਤੇ ਵਿੱਚ ਚੰਗਾ ਬੋਲਬਾਲਾ ਸੀ ਅਤੇ ਰਸੂਖ ਸੀ ਤੇ ਸ਼ਹਿਰ ਦੇ ਵਿੱਚ ਕਈ ਮਾਮਲਾਤ ਇਦਾਂ ਦੇ ਸਨ ਜੋ ਕਿ ਜਿਨ੍ਹਾਂ ਦੇ ਵਿੱਚ ਉਹਨਾਂ ਦਾ ਮਸ਼ਵਰਾ ਲਿਆ ਜਾਂਦਾ ਸੀ। ਰਣਜੀਤ ਸਿੰਘ ਦੀ ਸ਼ੋਹਰਤ ਦੇ ਚਰਚੇ ਹੁਣ ਲਾਹੌਰ ਤੱਕ ਵੀ ਪੁੱਜ ਗਏ ਸਨ। ਸ਼ਹਿਰ ਦੇ ਹਿੰਦੂ, ਮੁਸਲਮਾਨ ਅਤੇ ਸਿੱਖਾਂ ਨੇ, ਜਿਹੜੇ ਕਿ ਭੰਗੀ ਸਰਦਾਰਾਂ ਦੀ ਹੁਕਮਰਾਨੀ ਤੋਂ ਬਹੁਤ ਸਾਰੇ ਤੰਗ ਸਨ, ਇਹਨਾਂ ਸਭ ਨੇ ਇੱਕ ਕੰਮ ਇਸ ਕੰਮ ਦੇ ਲਈ ਇੱਕ ਅਰਜ਼ੀ ਲਿਖੀ, ਜਿਸ ਦੇ ਵਿੱਚ ਮੁਹੰਮਦ ਤਾਹਿਰ, ਮੁਹੰਮਦ ਬਾਕਿਰ ਹਾਕਮ ਰਾਏ ਅਤੇ ਭਾਈ ਗੁਰਬਖਸ਼ ਸਿੰਘ ਨੇ ਦਸਤਖਤ ਕੀਤੇ। ਇਸ ਦੇ ਜਵਾਬ ਵਿੱਚ ਰਣਜੀਤ ਸਿੰਘ ਆਪਣੀ ਪੱਚੀ ਹਜ਼ਾਰ ਦੀ ਫੌਜ ਨਾਲ ਛੇ ਜੁਲਾਈ ਸਤਾਰਾਂ ਸੌ ਨੜਿੰਨਵੇਂ ਈਸਵੀ ਨੂੰ ਲਾਹੌਰ ਵੱਲ ਤੁਰ ਗਿਆ। ਸਿੱਖ ਫੌਜ ਲਈ ਦਰਿਆ ਪਾਰ ਕਰਨਾ ਬਹੁਤ ਔਖਾ ਸੀ, ਕਿਉਂਕਿ ਸਾਰੀ ਪਹਾੜੀ ਚੋਟੀਆਂ ਤੇ ਅਫਗਾਨ ਫੌਜ ਦਾ ਕਬਜ਼ਾ ਸੀ। ਅਫਗਾਨ ਫੌਜ ਦੇ ਹਰਕਤ ਵਿੱਚ ਆਉਣ ਤੋਂ ਪਹਿਲਾਂ ਹੀ ਖਾਲਸਾ ਫੌਜ ਖੁਦ ਨੂੰ ਮੁਕੰਮਲ ਤੌਰ ਤੇ ਤਿਆਰ ਕਰ ਰਹੀ ਸੀ। ਅਫਗਾਨ ਫੌਜ ਦੀ ਹਿੰਮਤ ਟੁੱਟ ਰਹੀ ਸੀ। ਜਹਾਂਗੀਰੇ ਦੇ ਕਿਲੇ ਦੇ ਵਿੱਚ ਬੂਹੇ ਖੋਲ ਦਿੱਤੇ ਗਏ ਅਤੇ ਮਹਾਰਾਜ ਦੇ ਕਿਲੇ ਵਿੱਚ ਦਾਖਲ ਹੋਣ ਦਿੱਤਾ ਗਿਆ। ਇਸ ਦੇ ਮਗਰੋਂ ਕੁਝ ਚਿਰ ਇਹ ਅਫਗਾਨੀਆਂ ਨਾਲ ਲੜਦੇ ਰਹੇ ਅਤੇ ਇਸ ਤੋਂ ਬਾਅਦ ਪੰਜਾਬ ਵਿੱਚੋਂ ਅਫਗਾਨੀਆਂ ਨੂੰ ਬਾਹਰ ਕੱਢ ਦਿੱਤਾ ਗਿਆ ਅਤੇ ਪਸ਼ਾਵਰ ਸਮੇਤ ਕਈ ਇਲਾਕਿਆਂ ਤੇ ਰਣਜੀਤ ਸਿੰਘ ਨੇ ਮੱਲਾਂ ਮਾਰ ਲਈਆਂ। ਅਤੇ ਗੱਲ ਕੀਤੀ ਜਾਵੇ ਅਠਾਰਾਂ ਸੌ ਅਠਾਰਾਂ ਦੀ, ਤੇ ਪੰਜਾਬ ਦੇ ਦੱਖਣੀ ਇਲਾਕਿਆਂ ਦੇ ਵਿੱਚ ਕਈ ਇੱਦਾਂ ਦੇ ਇਲਾਕੇ ਸਨ, ਚਾਹੇ ਉਹ ਮੁਲਤਾਨ ਤੋਂ ਲੈ ਕੇ ਪਿਸ਼ਾਵਰ ਤੱਕ ਸਾਰੀ ਜਗ੍ਹਾ ਤੇ ਹੀ ਰਣਜੀਤ ਸਿੰਘ ਨੇ ਮੱਲਾਂ ਮਾਰੀਆਂ। ਅਠਾਰਾਂ ਸੌ ਉੱਨੀ ਈਸਵੀ ਚ ਕਸ਼ਮੀਰ ਤੱਕ ਵੀ ਉਸ ਦੀ ਸਲਤਨਤ ਦੇ ਵਿੱਚ ਆ ਗਏ। ਹਰਮੰਦਰ ਸਾਹਿਬ, ਜੋ ਕਿ ਮੌਜੂਦਾ ਆਰਾਇਸ਼ੀ ਕੰਮ ਅਤੇ ਸੰਗਮਰਮਰ ਦਾ ਕੰਮ ਅਠਾਰਾਂ ਸੌ ਈਸਵੀ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ। ਸੋਨੇ ਅਤੇ ਸੰਗਮਰਮਰ ਦਾ ਕੰਮ ਮਹਾਰਾਜਾ ਰਣਜੀਤ ਸਿੰਘ ਦੀ ਦੇਖ ਰੇਖ, ਦਿਲਚਸਪੀ ਅਤੇ ਨਿਗਰਾਨੀ ਦੇ ਵਿੱਚ ਹੀ ਕੀਤਾ ਗਿਆ। ਮਹਾਰਾਜਾ ਰਣਜੀਤ ਸਿੰਘ ਧਰਮ ਪ੍ਰਚਾਰ ਦੇ ਕੰਮਾਂ ਦੇ ਵਿੱਚ ਵੀ ਮੋਹਰੀ ਸਨ। ਉਸਨੇ ਕਈ ਗੁਰੂ ਘਰਾਂ ਦੀ ਉਸਾਰੀ ਵੀ ਕਰਵਾਈ ਅਤੇ ਰਣਜੀਤ ਸਿੰਘ ਦੇ ਰਾਜ ਸਮੇਂ ਕੋਈ ਵੀ ਵਿਅਕਤੀ ਭੁੱਖਾ ਨਹੀਂ ਸੀ ਸੌਂਦਾ। ਉਸ ਦੇ ਰਾਜ ਦੇ ਸਮੇਂ ਪਰਜਾ ਬਹੁਤ ਖੁਸ਼ ਸੀ ਅਤੇ ਕਿਤੇ ਵੀ ਭੁੱਖਮਰੀ, ਬੇਕਾਰੀ, ਅਨਪੜ੍ਹਤਾ, ਲਾਚਾਰੀ ਅਤੇ ਜਬਰ ਜ਼ੁਲਮ ਨਹੀਂ ਸੀ। ਰਣਜੀਤ ਸਿੰਘ ਦੇ ਰਾਜ ਵਿੱਚ ਗੋਰੇ ਭਾਰਤ ਦੇ ਵਿੱਚ ਆਈਲੈਟਸ ਕਰਨ ਦੇ ਲਈ ਆਉਂਦੇ ਸਨ ਅਤੇ ਸਿੱਖ ਇਤਿਹਾਸ ਨੂੰ ਸਮਝਣ ਦੇ ਲਈ ਇਹ ਇੱਕ ਸਪੈਸ਼ਲ ਦੌਰਾ ਉਹਨਾਂ ਦਾ ਹੁੰਦਾ ਸੀ। ਅਤੇ ਭਾਰਤ ਦੀ ਸਿੱਖਿਆ ਪ੍ਰਣਾਲੀ ਉਸ ਵੇਲੇ ਇੰਗਲੈਂਡ ਦੀ ਸਿੱਖਿਆ ਪ੍ਰਣਾਲੀ ਦੇ ਵਾਂਗ ਕੰਮ ਕਰਦੀ ਸੀ। ਅਗਰ ਉਹ ਰਣਜੀਤ ਸਿੰਘ ਦਾ ਰਾਜ ਅੱਜ ਦੇ ਸਮੇਂ 'ਚ ਵੀ ਹੁੰਦਾ, ਤਾਂ ਸ਼ਾਇਦ ਸਾਡੇ ਪੰਜਾਬੀ ਭਰਾ ਕਿਤੇ ਨਾ ਕਿਤੇ ਬਾਹਰ ਆਈਲੈਟਸ ਕਰਕੇ ਬਾਹਰ ਨਾ ਜਾਂਦੇ ਤੇ ਅੱਜ ਵੀ ਸਾਡਾ ਪੰਜਾਬ ਹਰਿਆ ਭਰਿਆ ਹੁੰਦਾ। ਤੁਸੀਂ ਕਿਵੇਂ ਦੇਖਦੇ ਹੋ ਮਹਾਰਾਜਾ ਰਣਜੀਤ ਸਿੰਘ ਦੀ ਜੀਵਨੀ ਨੂੰ? ਕੀ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਇਹੀ ਸਿੱਖਿਆ ਪ੍ਰਣਾਲੀ ਫਿਰ ਤੋਂ ਆਣੀ ਚਾਹੀਦੀ ਹੈ? ਕਿ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਖਾਲਸਾ ਰਾਜ, ਜੋ ਕਿ ਕਿਤੇ ਨਾ ਕਿਤੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਵਿੱਚ ਸੀ, ਉਹ ਮੁੜ ਤੋਂ ਆਉਣਾ ਚਾਹੀਦਾ ਹੈ? ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ।